ਲਗਭਗ ਜਦੋਂ ਇਹ ਮੋਰਚਾ ਜਿੱਤਣ ਦੇ ਕਿਨਾਰੇ ਸੀ, ਲਗਭਗ ਉਹ ਕਹਿਤਾ, ਜਦੋਂ ਮੈਂ ਵਾਰੀ-ਵਾਰੀ ਇਸ ਗੱਲ ਤੇ ਗੱਲ ਕਰ ਰਿਹਾ ਸੀ ਕਿ ਜਿਹੜਾ ਇਹ ਸੁਖਜੀਤ ਸਿੰਘ ਹੈ, ਇਸ ਦੀ ਸਪਲੀਮੈਂਟਰੀ Statement ਲਿਖੀ ਜਾਵੇ। ਉਹ ਅੜੇ ਹੋਏ ਸੀ ਕਿ ਸਪਲੀਮੈਂਟਰੀ Statement ਨਾਲ, ਜਿਹੜਾ Statement ਦੇ ਨਾਲ ਲਾਭ ਸਿੰਘ ਉਗੋਕੇ ਦਾ ਨਾਮ ਆਜੂ। ਹੁਣ ਤੱਕ ਉਹ ਮੁਕੱਦਮੇ ਦੇ ਵਿੱਚ ਨਾਂ ਨਹੀਂ ਸੀ ਕਿਉਂਕਿ ਜਿਹੜਾ ਹੁਣ ਬਿਆਨ ਲਿਖਿਆ ਸੀ ਉਹ ਤਾਂ ਲਿਖਿਆ ਹੀ ਨਹੀਂ।
ਜੀ,
ਸੁਖਜੀਤ ਸਿੰਘ ਕਹਿੰਦਾ ਸੀ ਵੀ ਮੈਂ ਲਿਖਾਇਆ ਸੀ, ਇਹਨਾਂ ਨੇ ਲਿਖਿਆ ਨਹੀਂ। ਉਸ ਦੇ ਵਿੱਚ ਇਹ ਭਾਨਾ ਸਿੱਧੂ ਵੀ ਸੀ, ਜਿਹਦੇ ਪਿੱਛੇ ਪਹਿਲਾਂ ਬਹੁਤ ਵੱਡਾ ਅੰਦੋਲਨ ਹੋਇਆ ਸੀਗਾ।
ਬਿਲਕੁਲ।
ਜਗਸੀਰ ਸਿੰਘ ਸੀਰਾ ਜਿਹੜਾ ਹੈ ਉਹ ਕਾਦੀਆਂ ਗਰੁੱਪ ਦਾ ਸੀਗਾ, ਉਹ ਵੀ ਸੀਗਾ। ਤੇ ਬੱਬੂ ਪੰਧੇਰ ਇੱਕ ਬੜੀ ਵੱਡੀ ਤਾਕਤ ਹੈ ਛਹਿਣੇ ਦੀ, ਤੇ ਬੱਬੂ ਪੰਧੇਰ ਕਰਤਾ ਧਰਤਾ ਹੀ ਸੀ ਇਹ ਸਾਰੀ ਗੱਲ ਦਾ। ਪਰ ਜਿਹੜਾ ਕੁਛ ਪਰਿਵਾਰ ਨੇ ਕੀਤਾ ਉਹ ਲੋਕਤੰਤਰ ਲਈ ਵੀ ਘਾਤਕ ਸੀ, ਉਹ ਜਿਹੜਾ ਸੀਗਾ ਉਹ ਸਾਰੀ ਸੰਘਰਸ਼ ਲਈ ਵੀ ਘਾਤਕ ਸੀ, ਤੇ ਇਤਿਹਾਸ ਦੇ ਵਿੱਚ ਬੜਾ ਅਫਸੋਸਨਾਕ ਤੇ ਬੇਹੱਦ ਦੁਖਦਾਈ ਫੈਸਲਾ ਸੀ।
ਬੀਤੇ ਦਿਨੀ ਬਰਨਾਲਾ ਦੇ ਸਹਿਣਾ ਕਸਬੇ ਦੇ ਵਿੱਚ ਇੱਕ ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੁੰਦਾ ਹੈ। ਕਤਲ ਦੇ ਇਲਜ਼ਾਮਾਤ ਸੱਤਾ ਧਿਰ ਨਾਲ ਜੁੜੇ ਹੋਏ ਚਿਹਰਿਆਂ ਦੇ ਉੱਪਰ ਵੀ ਲੱਗਦੇ ਨੇ। ਇੱਕ ਧਰਨਾ ਪ੍ਰਦਰਸ਼ਨ ਹੁੰਦਾ ਹੈ, ਇੱਕ ਕਮੇਟੀ ਬਣਦੀ ਹੈ, ਸੰਘਰਸ਼ ਕਰਦੇ ਨੇ। ਲੰਬਾ ਟਾਈਮ ਹਾਈਵੇ ਦੇ ਉੱਪਰ ਇੱਕ ਧਰਨਾ ਲੱਗਿਆ ਰਹਿੰਦਾ। ਉਸ ਤੋਂ ਬਾਅਦ ਅਚਾਨਕ ਬੀਤੀ ਕੱਲ ਪਰਿਵਾਰ ਵੱਲੋਂ ਸਹਿਮਤੀ ਦੇ ਦਿੱਤੀ ਜਾਂਦੀ ਹੈ ਕਿ ਅਸੀਂ ਪੋਸਟਮਾਰਟਮ ਕਰਾਉਣ ਲਈ ਵੀ ਤਿਆਰ ਹਾਂ ਤੇ ਸੰਸਕਾਰ ਲਈ ਵੀ ਤਿਆਰ ਹਾਂ। ਇਹ ਸਾਰਾ ਘਟਨਾਕ੍ਰਮ ਬਹੁਤ ਸਾਰੇ ਸਵਾਲ ਖੜੇ ਕਰ ਗਿਆ। ਬਹੁਤ ਸਾਰੇ ਜਿਹੜੇ ਉਸ ਸੰਘਰਸ਼ ਨੂੰ ਲੜ ਰਹੇ, ਪਰਿਵਾਰ ਨੂੰ ਇਨਸਾਫ ਦਵਾ ਰਹੇ ਜਿਹੜੇ ਚਿਹਰੇ ਸਨ, ਜਿਹੜੇ ਬਸ਼ਿੰਦੇ ਸਨ, ਜਿਹੜੇ ਲੋਕ ਸਨ, ਮੋਹਤਬਰ ਸਨ, ਉਹਨਾਂ ਦੇ ਵਿੱਚ ਨਿਰਾਸ਼ਾ ਵੀ ਹੈ। ਅੱਜ ਕਈ ਸੰਸਕਾਰ ਤੇ ਵੀ ਨਹੀਂ ਗਏ। ਕੀ ਕਾਰਨ ਹੋ ਸਕਦਾ ਹੈ, ਉਹ ਇੱਕ ਵੱਖਰੀ ਗੱਲ ਹੈ, ਪਰ ਇਸ ਸਾਰੇ ਮਸਲੇ ਤੇ ਗੱਲ ਕਰਨੀ ਜ਼ਰੂਰ ਬਣਦੀ ਹੈ ਕਿ ਇੱਕਦਮ ਇੰਨਾ ਵੱਡਾ ਸੰਘਰਸ਼ ਵਿੱਢਿਆ ਉਸ ਨੌਜਵਾਨ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ, ਤੇ ਉਸ ਤੋਂ ਬਾਅਦ ਅਚਾਨਕ ਇੱਕਦਮ ਇਹ ਖਬਰ ਆਉਂਦੀ ਹੈ ਕਿ ਜਿਹੜਾ ਪਰਿਵਾਰ ਸਹਿਮਤ ਹੈ, ਪੋਸਟਮਾਰਟਮ ਵੀ ਹੋਵੇਗਾ, ਕੱਲ ਨੂੰ ਸੰਸਕਾਰ ਵੀ ਹੋਵੇਗਾ, ਤੇ ਜਿਹੜੀ ਕਮੇਟੀ ਆ, ਜਿਹੜੀ 21 ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਭੰਗ ਕਰ ਦਿੱਤੀ ਜਾਂਦੀ ਆ। ਸਾਰੀ ਗੱਲਬਾਤ ਕਰਾਂਗੇ। ਸਰਦਾਰ ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਨੇ, ਸਾਬਕਾ ਮੈਂਬਰ ਪਾਰਲੀਮੈਂਟ ਨੇ, ਸੀਨੀਅਰ ਐਡਵੋਕੇਟ ਨੇ ਔਰ ਉਸ ਕਮੇਟੀ ਦੇ ਅਹਿਮ ਜਿਹੜੇ ਮੋਹਤਬਰ ਸਨ, ਜਿਨ੍ਹਾਂ ਨੇ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣਾ ਸੀ, ਸੰਘਰਸ਼ ਕਮੇਟੀ ਸੀ, ਉਹਦੇ ਮੁੱਖ ਆਗੂਆਂ ਦੇ ਵਿੱਚੋਂ ਇੱਕ ਨੇ। ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਲਕੱਤਾ ਜੀ ਦਾ ਸੰਸਕਾਰ ਸੀ ਤੁਸੀਂ ਸੰਸਕਾਰ ਤੋਂ ਮਨਫੀ ਹੋ, ਗਏ ਨਹੀਂ, ਕੀ ਵਜ੍ਹਾ ਹੋਗੀ?
ਜੀ। ਦੇਖੋ ਜੀ, ਮੈਂ ਜਿਹੜਾ ਹੈ 21 ਮੈਂਬਰੀ ਕਮੇਟੀ ਦਾ ਮੈਂਬਰ ਸੀ ਤੇ ਜਿਹੜੀ ਇਹ ਐਕਸ਼ਨ ਕਮੇਟੀ ਹੈ 21 ਮੈਂਬਰੀ, ਇਹ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਦੀ ਬੇਨਤੀ ਤੇ ਬਣਾਈ ਗਈ ਸੀ।
ਜੀ,
ਉਹਨਾਂ ਨੇ ਕਿਹਾ ਸੀ ਕਿ ਅਸੀਂ ਧਰਨਾ ਲਾਉਣਾ ਹੈ ਤੇ ਧਰਨਾ ਲਾ ਕੇ ਇੱਥੇ ਜਿਹੜਾ ਹੈਗਾ ਇਹ ਕਮੇਟੀ ਜਿਹੜੀ ਹੈ ਉਸ ਦੀ ਅਗਵਾਈ ਕਰੇ। ਇਹ ਜਿਹੜਾ ਹੈਗਾ ਧਰਨਾ ਜਿਹੜਾ ਮੁਹਾਰੇ ਲੱਗ ਗਿਆ ਸੀ। ਉਸ ਸਮੇਂ ਨਾ ਪਰਿਵਾਰ ਨੇ ਲਵਾਇਆ ਸੀ, ਨਾ ਇਹ ਕਮੇਟੀ ਉਸ ਸਮੇਂ ਹੋਂਦ ਵਿੱਚ ਸੀ। ਧਰਨਾ ਆਪ ਮੁਹਾਰੇ ਲੱਗ ਗਿਆ, ਪਰੰਤੂ ਉਸ ਤੋਂ ਬਾਅਦ ਅਗਵਾਈ ਦੇਣ ਲਈ ਸਭ ਦੀ ਇਹ ਮੰਗ ਸੀ ਕਿ ਕਮੇਟੀ ਬਣਾਈ ਜਾਵੇ ਐਕਸ਼ਨ ਕਮੇਟੀ ਬਣਾਈ ਜਾਵੇ।
ਜੀ,
ਪਰਿਵਾਰ ਨੇ ਖਾਸ ਤੌਰ ਤੇ ਬੇਨਤੀ ਕੀਤੀ ਕਿ ਐਕਸ਼ਨ ਕਮੇਟੀ ਜਿਹੜੀ ਆ ਉਹ ਬਣਾਈ ਜਾਵੇ ਪਰਿਵਾਰ ਨੇ ਕਿਹਾ ਕਿ ਅਸੀਂ ਐਕਸ਼ਨ ਕਮੇਟੀ ਦੇ ਨਾਲ ਖੜਾਂਗੇ ਤੇ ਜਿਸ ਤਰ੍ਹਾਂ ਐਕਸ਼ਨ ਕਮੇਟੀ ਕਹੂਗੀ ਉਸੇ ਢੰਗ ਨਾਲ ਜਿਹੜੀ ਆ ਉਹ ਕਾਰਵਾਈ ਕੀਤੀ ਜਾਊ।
ਜੀ। ਜੀ,
ਪਰਿਵਾਰ ਜਿਹੜਾ ਉਹ ਡਟ ਕੇ ਖੜੂਗਾ। ਓਨਾ ਚਿਰ ਸੰਸਕਾਰ ਨਹੀਂ ਹੋਊ ਜਿੰਨਾ ਚਿਰ ਕਮੇਟੀ ਫੈਸਲਾ ਨਹੀਂ ਕਰੂਗੀ। ਉਸ ਕਮੇਟੀ ਦੇ ਵਿੱਚ ਜਿਹੜਾ ਸੁਖਜੀਤ ਸਿੰਘ ਹੈ, ਸਕਾ ਭਰਾ ਹੈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਤੇ ਜਿਹੜੀ FIR ਹੈ ਉਹ ਵੀ ਉਸ ਵੱਲੋਂ ਹੈ, ਉਹ ਉਸ ਕਮੇਟੀ ਦਾ ਮੈਂਬਰ ਰੱਖਿਆ ਗਿਆ। ਜਿਹੜੀ 21 ਮੈਂਬਰੀ ਜਿਹੜੀ 21 ਮੈਂਬਰੀ ਐਕਸ਼ਨ ਕਮੇਟੀ ਬਣੀ ਸੀ।
21 ਮੈਂਬਰੀ ਕਮੇਟੀ ਜਿਹੜੀ ਬਣਾਈ,
ਐਕਸ਼ਨ ਕਮੇਟੀ ਨੇ ਸਮਰਪਿਤ ਹੋ ਕੇ ਬੜੀ ਮਿਹਨਤ ਨਾਲ ਤੇ ਨਿਸ਼ਚੇ ਨਾਲ ਤੇ ਦ੍ਰਿੜ ਇਰਾਦੇ ਨਾਲ ਇਹਦੀ ਪੈਰਵਾਈ ਕੀਤੀ ਸਾਡੀਆਂ ਕਈ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਨਾਲ, ਜਿਹਦੇ ਚ SSP Barnala, DC Barnala ਜਿਹੜੇ ਸੀ ਉਹ ਮੁੱਖ ਹੁੰਦੇ ਸੀ।
ਜੀ।
ਤੇ ਲਗਭਗ ਜਦੋਂ ਇਹ ਮੋਰਚਾ ਜਿੱਤਣ ਦੇ ਕਿਨਾਰੇ ਸੀ, ਲਗਭਗ ਉਹ ਕਹਿਤਾ, ਜਦੋਂ ਮੈਂ ਵਾਰੀ-ਵਾਰੀ ਇਸ ਗੱਲ ਤੇ ਗੱਲ ਕਰ ਰਿਹਾ ਸੀ ਕਿ ਜਿਹੜਾ ਇਹ ਸੁਖਜੀਤ ਸਿੰਘ ਹੈ ਇਸ ਦੀ ਸਪਲੀਮੈਂਟਰੀ Statement ਲਿਖੀ ਜਾਵੇ, ਉਹ ਅੜੇ ਹੋਏ ਸੀ ਕਿ ਸਪਲੀਮੈਂਟਰੀ Statement ਦੇ ਨਾਲ ਲਾਭ ਸਿੰਘ ਉਦੋਕੇ ਦਾ ਨਾਮ ਆਜੂ। ਹੁਣ ਤੱਕ ਉਹ ਮੁਕੱਦਮੇ ਦੇ ਵਿੱਚ ਨਾਂ ਨਹੀਂ ਸੀ ਕਿਉਂਕਿ ਜਿਹੜਾ ਹੁਣ ਬਿਆਨ ਲਿਖਿਆ ਸੀ ਉਹ ਤਾਂ ਲਿਖਿਆ ਹੀ ਨਹੀਂ।
ਜੀ,
ਤੇ ਪਰਿਵਾਰ ਕਹਿੰਦਾ ਸੀਗਾ ਵੀ ਇਸ ਨੇ, ਸੁਖਜੀਤ ਸਿੰਘ ਕਹਿੰਦਾ ਸੀ ਵੀ ਮੈਂ ਲਿਖਾਇਆ ਸੀ, ਇਹਨਾਂ ਨੇ ਲਿਖਿਆ ਨਹੀਂ। ਉਹਦੇ ਵੱਲੋਂ ਇੱਕ ਐਪਲੀਕੇਸ਼ਨ ਦੇ ਦਿੱਤੀ ਗਈ ਉਹਦੇ ਦਸਤਖਤਾਂ ਦੇ ਤਹਿਤ, ਅਤੇ ਇਹ ਮੰਗ ਸੀ ਕਿ ਇਹਦਾ ਸਪਲੀਮੈਂਟਰੀ Statement ਲਿਖੀ ਜਾਵੇ ਉਹ ਕਹਿੰਦੇ ਸੀ ਜੀ ਜਿਹੜੀ ਇਹ ਦਰਖਾਸਤ ਹੈ ਇਹ ਰਿਕਾਰਡ ਤੇ ਲਿਆਤੀ।
ਜੀ।
ਮੈਂ SSP ਸਾਹਿਬ ਕਹਿੰਦੇ ਸੀ ਕਿ ਮੈਂ ਉਹ ਜਿਹੜੀ ਦਰਖਾਸਤ ਦੀ ਰਸੀਟ ਇਹਨਾਂ ਨੂੰ ਦੇਤੀ ਤੇ ਉਹ ਆਪਣੇ ਆਪ ਦੇ ਵਿੱਚ ਇੱਕ ਸਬੂਤ ਬਣ ਗਿਆ ਪਰੰਤੂ ਮੈਂ ਉਹਨਾਂ ਨੂੰ ਲੀਗਲ ਪੋਜੀਸ਼ਨ ਦੱਸਦਾ ਸੀ, ਉਹ ਪਤਾ SSP ਸਾਹਿਬ ਨੂੰ ਵੀ ਸੀ ਕਿ ਜਿੰਨਾ ਚਿਰ ਸਪਲੀਮੈਂਟਰੀ Statement ਨਹੀਂ ਲਿਖੀ ਜਾਂਦੀ ਉਹ ਕੋਈ ਐਵੀਡੈਂਸ ਨਹੀਂ ਹੈ, ਜਿਹੜੀ ਐਪਲੀਕੇਸ਼ਨ ਹੈ ਉਹ ਐਵੀਡੈਂਸ ਨਹੀਂ ਹੈ, ਨਾ ਉਹ ਕੋਈ ਤਫਤੀਸ਼ ਦਾ ਹਿੱਸਾ ਹੁੰਦਾ ਫਿਰ ਉਹ ਅਖੀਰ ਦੇ ਵਿੱਚ ਇਹ ਮੰਨ ਗਏ ਸੀ ਵੀ ਆਪਾਂ ਲਿਖ ਲੈਂਦੇ ਹਾਂ ਤੇ ਨਾਲ ਸਾਡੇ ਨਾਲ ਕਮਿਟਮੈਂਟ ਕਰੋ ਕਿ ਤੁਸੀਂ ਸੰਸਕਾਰ ਕਰੋਗੇ, ਇਹ ਕਮਿਟਮੈਂਟ ਚਾਹੀਦੀ ਚਲੋ ਕਮਿਟਮੈਂਟ ਕਿਉਂਕਿ ਕਮੇਟੀ ਨੇ ਫਿਰ ਫੈਸਲਾ ਕਰਨਾ ਸੀ ਵੈਸੇ ਮੈਨੂੰ ਕਿਹਾ ਹੋਇਆ ਸੀ ਵੀ ਤੁਸੀਂ ਅਧਿਕਾਰਤ ਬੁਲਾਰੇ ਹੋ, ਤੁਸੀਂ ਇਕੱਲਿਆਂ ਨੇ ਗੱਲ ਕਰਨੀ ਹੈ, ਤੁਸੀਂ ਇਕੱਲਿਆਂ ਨੇ ਜਿਹੜਾ ਫੈਸਲਾ।
ਜੀ। ਜੀ। ਜੀ, ਜੀ। ਜੀ।
ਪਰੰਤੂ ਮੈਂ ਫਿਰ ਵੀ ਸਮਝਿਆ ਕਿ ਬਹੁਤ ਸੱਤ ਜਨਮ ਦੀ ਗੱਲ ਹੁੰਦੀ ਹੈ ਇਹ, ਕੋਈ ਗੱਲ ਕਹਿ ਕੇ ਆ ਜਾਣੀ, ਭਾਵੇਂ ਮੈਂ ਅਧਿਕਾਰਤ ਤੌਰ ਤੇ ਵੀ ਹੋਵਾਂ ਬਈ ਉਹ ਕਮੇਟੀ ਦਾ ਫੈਸਲਾ ਜਿਹੜਾ ਹੈ ਉਹ ਪੂਰੀ ਕਮੇਟੀ ਦੀ ਮੀਟਿੰਗ ਕਰਕੇ ਉੱਥੇ ਲਿਆ ਜਾਵੇ ਬਈ ਇਹ ਅੰਡਰਟੇਕਿੰਗ ਮੈਂ ਦੇ ਦਾਂ।
ਜੀ, ਜੀ,
ਤੇ ਉਹ ਦੂਜੇ ਦਿਨ ਫਿਰ ਇੰਨੇ ਚ ਉਹਨਾਂ ਦਾ ਹੀ ਆਪ ਦਾ ਹੀ ਆ ਗਿਆ, ਅਸੀਂ ਤਾਂ ਜੇ ਸੋਚ ਰਹੇ ਸੀ ਤੇ ਬਈ ਜੀ ਹੋਮ ਸੈਕਟਰੀ ਨਾਲ ਵੀ ਕਾਨਫਰੰਸ ਸ਼ੁਰੂ ਹੋ ਗਈ ਤੇ ਡਾਇਰੈਕਟਰ ਜਨਰਲ ਪੁਲਿਸ ਨਾਲ ਵੀ ਕਾਨਫਰੰਸ ਸ਼ੁਰੂ ਹੋ ਗਈ, ਪ੍ਰਿੰਸੀਪਲ ਸੈਕਟਰੀ ਨਾਲ ਵੀ ਹੋ ਗਈ ਇਹ ਕੱਲ੍ਹ ਤੇ ਹੀ ਪਾਈਏ ਆਪਾਂ।
ਜੀ,
ਉਹ ਕੱਲ੍ਹ ਤੇ ਮੈਂ ਕਿਹਾ ਵੀ ਮੈਂ ਫਿਰ ਜੇ ਅੰਡਰਟੇਕਿੰਗ ਮੰਗੀ, ਉਹ ਕਹਿੰਦੇ ਜੀ ਫਿਰ ਅੰਡਰਟੇਕਿੰਗ ਜਿਹੜੀ ਹੈਗੀ ਹੈ ਜੇ ਨਾਂ ਪੈਂਦਾ ਦੇ ਦਿਓ, ਕੋਈ ਸਮੱਸਿਆ ਨਹੀਂ, ਕਿਉਂਕਿ ਆਪਣੀ ਜਿਹੜੀ ਵੱਡੀ ਮੰਗ ਸੀ ਜੀ ਉਹ ਪੂਰੀ ਹੁੰਦੀ ਕਿ ਉਹਦਾ ਕੇਸ ਦੇ ਵਿੱਚ ਨਾਂ ਆ ਜਾਂਦਾ ਪਰੰਤੂ ਦੂਸਰੇ ਦਿਨ ਜਿਹੜੀ ਮੀਟਿੰਗ ਹੋਈ ਉਸ ਦੇ ਵਿੱਚ ਉਹ ਡਟ ਗਏ ਵੀ ਭਾਵੇਂ ਕੁਛ ਹੋ ਜੇ ਜੀ ਅਸੀਂ ਸਪਲੀਮੈਂਟਰੀ Statement ਨਹੀਂ ਕਹਿੰਦੇ ਅਸੀਂ ਆਪਣੇ ਵਕੀਲਾਂ ਤੋਂ ਵੀ ਪੁੱਛਣਾ ਸੀਗਾ ਤੇ ਉਹ ਤਾਂ ਕਹਿੰਦੇ ਤੁਸੀਂ ਫਸ ਗਏ ਕੱਲ੍ਹ ਸਾਨੂੰ ਇਹ ਪਤਾ ਹੀ ਨਹੀਂ ਸੀ।
ਹਾਂ ਜੀ। ਜੀ। ਜੀ।
ਸਾਡੇ ਜਿਹੜੇ ਲੀਗਲ ਐਡਵਾਈਜ਼ਰ ਸੀ ਤੇ ਹੋਰ ਸੀ, ਉਹ ਸਭ ਨੇ ਕਿਹਾ ਬੁਰੀ ਤਰ੍ਹਾਂ ਫਸ ਗਏ, ਜੇ ਤੁਸੀਂ ਸਪਲੀਮੈਂਟਰੀ Statement ਲਿਖਤੀ ਫਿਰ ਤਾਂ ਮਕਸਦ ਹੀ ਪੂਰਾ ਹੋ ਗਿਆ ਵੀ ਨਾਂ ਆ ਗਿਆ।
ਜੀ,
ਤੇ ਉਸ ਤੇ ਫਿਰ ਜਿਹੜੀ ਹੈ ਉਹ ਤਲਖੀ ਵੀ ਹੋਈ ਪ੍ਰਸ਼ਾਸਨ ਨਾਲ, ਤੇ ਉਸ ਤੇ ਜਿਹੜੀ ਹੈ ਉਹ ਮੀਟਿੰਗ ਜਿਹੜੀ ਸੀ ਟੁੱਟ ਗਈ ਸੀ। ਪਰੰਤੂ ਜਦੋਂ ਵਾਪਸ ਮੀਟਿੰਗ ਹੋ ਰਹੀ ਸੀ ਸ਼ਹਿਣੇ ਦੇ ਵਿੱਚ ਤਾਂ ਉੱਥੇ ਪਰਿਵਾਰ ਵੱਲੋਂ ਇਹਦੇ ਆਪਣਾ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਮਾਤਾ, ਭੈਣ ਤੇ ਇੱਕ ਮਾਸੀ ਦਾ ਮੁੰਡਾ ਤੇ ਸੁਰਜੀਤ ਸਿੰਘ ਜਿਹੜਾ ਸੀ ਉਹ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ ਭਾਈ ਜਿਹੜਾ ਹੈ ਉੱਥੇ ਆ ਗਏ।
ਜੀ, ਜੀ,
ਤੇ ਮਾਤਾ ਤੇ ਭੈਣ ਤਾਂ ਰੋਂਦੇ ਰਹੇ ਵੀ ਕੀ ਫੈਸਲਾ ਲੈਣਾ ਕੋਈ ਗੱਲ ਨਹੀਂ ਬੋਲੇ।
ਜੀ,
ਇੱਕ ਹੋਰ ਨਾਲ ਇਹਨਾਂ ਨੇ ਰਿਸ਼ਤੇਦਾਰ ਲਿਆਂਦਾ ਸੀ, ਕਹਿੰਦਾ ਜੀ ਇਹ ਤਾਂ ਮਾਤਾ ਤਾਂ ਬੜੇ ਸਦਮੇ 'ਚ ਹੈ, ਭੈਣ ਵੀ ਬੜੇ ਸਦਮੇ 'ਚ ਹੈ, ਮੈਂ ਦੱਸਦਾ ਵੀ ਇਹ ਕੀ ਚਾਹੁੰਦੇ ਆ ਵੀ ਅਸੀਂ ਹੁਣ ਜਿਹੜੀ ਹੈਗੀ ਹੈ ਕੋਈ ਇਹ ਸੰਘਰਸ਼ ਨਹੀਂ ਕਰ ਸਕਦੇ, ਨਾ ਅਸੀਂ ਕਰਨਾ ਚਾਹੁੰਦੇ ਹਾਂ, ਅਸੀਂ ਪੋਸਟਮਾਰਟਮ ਵੀ ਕਰਾਉਣਾ, ਸੰਸਕਾਰ ਵੀ ਕਰਨਾ ਤੇ ਧਰਨਾ ਵੀ ਚੱਕਣਾ।
ਅੱਛਾ, ਤੁਹਾਡੇ ਨਾਲ ਜਿਹੜੇ ਇਹ 21 ਮੈਂਬਰੀ ਕਮੇਟੀ ਸੀ, ਹੋਰ ਵੀ ਸਾਥੀਆਂ ਦੇ ਵਿੱਚੋਂ ਕਿਹੜੇ ਕਿਹੜੇ ਮੋਤਬਰ ਜ਼ਿਆਦਾ ਸਨ?
ਦੇਖੋ ਜੀ, ਮੈਂ ਤਾਂ ਸਮਝਦਾ ਕਿ 21 ਦੇ 21 ਮੈਂਬਰ ਮੋਤਬਰ ਸੀ। ਮੈਂ ਕਿਸੇ ਨੂੰ ਕਹਾਂ ਉਹ ਜ਼ਿਆਦਾ ਮੋਤਬਰ ਸੀ, ਦੂਜਾ ਘੱਟ ਮੋਤਬਰ ਸੀ।
ਨਹੀਂ ਨਹੀਂ, ਕਹਿਣ ਤੋਂ ਭਾਵ ਵੀ ਸਾਰੇ ਹੋਰ ਆਗੂ ਕਿਹੜੇ ਕਿਹੜੇ ਸੀ ਤੁਹਾਡੇ ਨਾਲ ਸਾਥੀ?
ਨਹੀਂ ਜੀ, ਅੱਜ ਤਾਂ ਫਿਰ 21 ਦੇ 21 ਦੇ ਨਾਂ ਲੈਣੇ ਪੈਣਗੇ ਨਾ ਜੇ ਹੁਣ ਉਹਨਾਂ ਦੇ ਵਿੱਚ ਆਪਾਂ 21 ਤੋਂ ਅਖਬਾਰਾਂ 'ਚ ਆ ਚੁੱਕੇ, ਆਪਾਂ ਰਿਪੀਟ ਕਰਾਂਗੇ, ਉਸ ਦੇ ਵਿੱਚ ਇਹ ਭਾਨਾ ਸਿੱਧੂ ਵੀ ਸੀ, ਜਿਹਦੇ ਪਿੱਛੇ ਪਹਿਲਾਂ ਬਹੁਤ ਵੱਡਾ ਅੰਦੋਲਨ ਹੋਇਆ ਸੀਗਾ।
ਦੱਸ ਦਿਓ ਜੀ।
ਜਗਸੀਰ ਸਿੰਘ ਸੀਰਾ ਜਿਹੜਾ ਹੈ ਉਹ ਕਾਦੀਆਂ ਗਰੁੱਪ ਦਾ ਸੀਗਾ, ਉਹ ਵੀ ਸੀਗਾ। ਤੇ ਬੱਬੂ ਪੰਧੇਰ ਇੱਕ ਬੜੀ ਵੱਡੀ ਤਾਕਤ ਹੈ ਛਹਿਣੇ ਦੀ, ਤੇ ਬੱਬੂ ਪੰਧੇਰ ਕਰਤਾ ਧਰਤਾ ਹੀ ਸੀ ਇਹ ਸਾਰੀ ਗੱਲ ਦਾ। ਤੇ ਰੂਪ ਸਿੰਘ ਢਿਲਵਾਂ ਵੀ ਸੀ ਜੇ, ਰੂਪ ਸਿੰਘ ਮੌੜ ਵੀ ਸੀ ਜੇ, ਇਸ ਦੇ ਵਿੱਚ ਪਰਮਜੀਤ ਸਿੰਘ ਜਿਹੜੇ ਹੈਗੇ ਸੇਖੋਂ ਉਹ ਵੀ ਸੀ ਇੱਕ ਰਾਜਵਿੰਦਰ ਸਿੰਘ ਸਾਬਕਾ ਸਰਪੰਚ ਨੇ ਰਾਮਗੜ੍ਹ ਦੇ, ਰਾਜਾ ਸਰਪੰਚ ਦੇ ਨਾਂ ਨਾਲ ਬੁਲਾਏ ਜਾਂਦੇ ਆ, ਉਹ ਵੀ ਸੀ ਸੀਰਾ ਢਿੱਲੋਂ ਨੇ ਜੋਗੇ ਪਿੰਡ ਦੇ, ਤੇ ਮਾਨ ਸਾਹਿਬ ਵਾਲੇ ਬੜੇ ਸੰਘਰਸ਼ੀ ਯੋਧੇ ਨੇ ਤੇ ਉਹ ਵੀ ਜਿਹੜੇ ਸੀ ਜੇ ਇਸ ਦੇ ਮੈਂਬਰ ਸੀ।
ਜੀ। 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 ਜੀ।
ਹਰਜਿੰਦਰ ਸਿੰਘ, ਡਾਕਟਰ ਹਰਜਿੰਦਰ ਸਿੰਘ ਜੱਖੂ ਮਾਨ ਦਲ ਦੇ ਅਹੁਦੇਦਾਰ ਨੇ, ਉਹ ਵੀ ਮੈਂਬਰ ਸੀ।
ਜੀ।
ਗੁਰਜੀਤ ਸਿੰਘ ਜਿਹੜਾ ਹੈਗਾ ਉਹ ਇੱਕ ਇੱਥੋਂ ਅਸੀਂ ਆਪਣਾ ਛਹਿਣੇ ਪਿੰਡ ਦੇ ਨੇ, ਉਹ ਵੀ ਇਸ ਸੰਘਰਸ਼ ਸਮਿਤੀ ਦੇ ਸੰਘਰਸ਼ ਦੇ ਜਿਹੜੇ ਸੀ ਜੇ ਐਕਸ਼ਨ ਕਮੇਟੀ ਉਸ ਦੇ ਮੈਂਬਰ ਸੀ ਜੇ।
ਠੀਕ ਹੈ।
ਤੇ ਜਿਹੜੇ ਸੀ ਆਪਣਾ ਤੇ ਹੋਰ ਵੀ ਜਿਹੜੇ ਸੀ ਜੇ ਬਹੁਤ ਇਸ ਦੇ ਵਿੱਚ ਉਹ ਮੈਂਬਰ ਨਹੀਂ, ਕਿਸਾਨ ਧਿਰਾਂ ਨੇ ਨਾ ਜੀ ਇਹ।
ਕਿਸਾਨ ਧਿਰਾਂ ਵੀ ਸੀਗੀਆਂ? ਹਾਂਜੀ ਹਾਂਜੀ ਹਾਂਜੀ।
ਜਿਹੜੇ ਮੈਂ ਰੂਪ ਸਿੰਘ ਮੌੜ ਤੇ ਰੂਪ ਸਿੰਘ ਢਿਲਵਾਂ ਕਹੇ, ਜਗਸੀਰ ਸਿੰਘ ਛੀਨੀਵਾਲ ਕਹੇ ਨੇ, ਇਹ ਸਾਰੇ ਜਿਹੜੇ ਨੇ ਇਹ ਕਿਸਾਨ ਧਿਰਾਂ ਹੀ ਸੀਗੀਆਂ। ਤੇ ਸਰਦਾਰ ਮਨਜੀਤ ਸਿੰਘ ਧਨੇਰ ਵੀ ਆਏ ਸੀ ਇੱਕ ਦਿਨ, ਤੇ ਉਹਨਾਂ ਦਾ ਬੜਾ ਸਵਾਗਤ ਹੋਇਆ ਸੀ ਕਿ ਉਹ ਇਹ ਕਾਨਫਰੰਸ 'ਚ ਹੋਏ ਨੇ। ਤੇ ਸਰਪੰਚ ਸੀ ਸਾਬਕਾ ਬਖਤਗੜ੍ਹ ਦੇ ਦੁੱਗਲ ਸਾਹਿਬ, ਉਹ ਵੀ ਇਸ ਦੇ
ਤਰਨਦੀਪ ਸਿੰਘ ਦੁੱਗਲ। ਹਾਂ
ਹਾਂ, ਉਹ ਤਰਨਜੀਤ ਸਿੰਘ ਦੁੱਗਲ, ਉਹ ਵੀ ਇਸ ਕਮੇਟੀ ਦੇ ਮੈਂਬਰ ਸੀ। ਤੇ ਜਿਹੜਾ ਕੋਈ ਨਾਂ ਰਹਿ ਗਿਆ ਹੋਣਾ ਹੋਰ ਤੋਂ? ਹਾਂਜੀ।
ਚਲੋ ਆਪਾਂ
ਗੁਰਵਿੰਦਰ ਸਿੰਘ ਜਿੰਦੀ ਐਡਵੋਕੇਟ।
ਜੀ ਜੀ ਜੀ।
ਗੁਰਵਿੰਦਰ ਸਿੰਘ ਜਿੰਦੀ ਐਡਵੋਕੇਟ ਬਰਨਾਲਾ, ਉਹ ਵੀ ਇਸ ਜਿਹੜੀ ਹੈ ਉਹ ਐਕਸ਼ਨ ਕਮੇਟੀ ਦੇ ਮੈਂਬਰ ਸੀ ਤੇ ਬੜੇ ਸਰਗਰਮ ਹੈ, ਉਹ ਬੜੇ ਸਰਗਰਮ ਮੈਂਬਰ ਸੀ ਜੇ।
ਸਵਾਲ ਤਾਂ ਖਾਲਸਾ ਜੀ ਇਹ ਆ ਕਿ ਤੁਹਾਨੂੰ ਕੀ ਲੱਗਦਾ ਹੈ, ਇੱਕਦਮ ਪਰਿਵਾਰ ਦਾ ਪਲਟ ਜਾਣਾ ਕੋਈ ਸਿਆਸੀ ਦਬਾਅ ਜਾਂ ਉਂਝ ਹੀ ਸਹਿਮਤ ਹੋ ਗਏ? ਕਿਉਂਕਿ ਅਪਡੇਟ ਇਹ ਆ ਰਹੀ ਆ ਬਿਨਾਂ ਕਿਸੇ ਸ਼ਰਤ ਤੋਂ, ਸਰਕਾਰ ਕੋਈ ਸਰਕਾਰ ਅੱਗੇ ਸ਼ਰਤ ਨਹੀਂ ਰੱਖੀ ਔਰ ਉਹ ਸਹਿਮਤ ਹੋ ਗਏ। ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਲੱਗਣ ਦਾ ਤਾਂ ਜਿਹੜਾ ਹੁੰਦਾ ਵੀ ਮੈਨੂੰ ਕੀ ਲੱਗਦਾ, ਉਹ ਲੱਗਣਾ ਤਾਂ ਕੋਈ ਜਿਹੜਾ ਹੈ ਉਹ ਐਵੀਡੈਂਸ ਨਹੀਂ ਹੁੰਦਾ। ਆਪਾਂ ਕਿਸੇ ਨੂੰ ਸ਼ੰਕੇ ਦੇ ਆਧਾਰ ਤੇ ਜਿਹੜੀ ਹੈ ਜਾਂ ਉਹ ਆਪਾਂ ਕਹਿ ਦਈਏ ਕਿ ਕੀ ਹੋ ਗਿਆ ਤੇ ਕਿਸ ਤਰ੍ਹਾਂ ਹੋ ਗਿਆ, ਪਰ ਜਿਹੜਾ ਕੁਛ ਪਰਿਵਾਰ ਨੇ ਕੀਤਾ ਉਹ ਲੋਕਤੰਤਰ ਲਈ ਵੀ ਘਾਤਕ ਸੀ, ਉਹ ਜਿਹੜਾ ਸੀਗਾ ਉਹ ਸਾਰੀ ਸੰਘਰਸ਼ ਲਈ ਵੀ ਘਾਤਕ ਸੀ, ਤੇ ਇਤਿਹਾਸ ਦੇ ਵਿੱਚ ਬੜਾ ਅਫਸੋਸਨਾਕ ਤੇ ਬੇਹੱਦ ਦੁਖਦਾਈ ਫੈਸਲਾ ਸੀ।
ਜਿਹੜਾ ਪਰਿਵਾਰ ਨੇ ਇਹ ਫੈਸਲਾ ਕਰਤਾ, ਜਿਹੜੀ ਇਹ ਕਮੇਟੀ ਬਣਾਈ ਸੀ ਉਹ ਤੋਂ ਉਹ ਪਾਸੇ ਹੋ ਗਏ ਤੇ ਇਹ ਬੜਾ ਵੱਡਾ ਖਤਰਾ ਪੈਦਾ ਕਰਤਾ ਲੋਕਤੰਤਰ ਲਈ ਤੇ ਅੱਗੇ ਜਿਹੜੇ ਅੰਦੋਲਨ ਆਉਣਗੇ ਉਹਨਾਂ ਲਈ ਵੀ ਬੜਾ ਜਿਹੜਾ ਹੈਗਾ ਇਹ ਖਤਰਾ ਪੈਦਾ ਹੋ ਗਿਆ।
ਅਸੀਂ
ਇਹ ਕਮਜ਼ੋਰੀ ਦੀ ਨਿਸ਼ਾਨੀ ਸੀ, ਇਹ ਕਮਜ਼ੋਰੀ ਦੀ ਨਿਸ਼ਾਨੀ ਸੀ, ਸਾਜ਼ਬਾਜ਼ ਨਾਲ ਹੋਇਆ, ਪਰੰਤੂ ਇੱਕ ਗੱਲ ਸਪਸ਼ਟ ਸੀ ਕਿ ਉਹਨਾਂ ਦਾ ਪ੍ਰਸ਼ਾਸਨ ਨਾਲ ਸਿੱਧਾ ਸਮਝੌਤਾ ਹੋਇਆ।
ਅਸੀਂ ਅੱਜ ਸਵੇਰੇ ਭਾਨਾ ਸਿੱਧੂ ਦਾ ਬਿਆਨ ਸੁਣ ਰਹੇ ਸੀ, ਉਹ ਕਹਿੰਦੇ ਵੀ ਨਿਰਾਸ਼ਾ ਹੋਈ ਆ ਸਾਨੂੰ, ਕੀ ਵਜ੍ਹਾ ਹੈਗੀ ਕਹਿੰਦੇ ਸਾਨੂੰ ਨਹੀਂ ਪਤਾ, ਪਰ ਅੱਗੇ ਤੋਂ ਮਨ ਟੁੱਟ ਗਿਆ ਵੀ ਅੱਗੇ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਅਗਰ ਕੋਈ ਪਰਿਵਾਰ ਹੋਣਗੇ ਤਾਂ 100 ਵਾਰੀ ਸਾਨੂੰ ਸੋਚਣਾ ਪੈਣਾ ਖੜਨ ਵਾਸਤੇ।
ਨਹੀਂ, ਦੇਖੋ, ਭਾਨਾ ਸਿੱਧੂ ਦਾ ਜਿਹੜਾ ਬਿਆਨ ਹੈ ਉਹ 101% ਸਹੀ ਹੈ। ਜਿਹੜਾ ਬਿਆਨ ਭਾਨਾ ਸਿੱਧੂ ਨੇ ਆਪਣੇ ਤਨੋਂ ਮਨੋਂ ਸਾਰਾ ਜ਼ੋਰ ਲਾ ਕੇ ਜਿਹੜੀ ਹੈ ਇਸ ਐਕਸ਼ਨ ਕਮੇਟੀ ਵਿੱਚ ਕੰਮ ਕੀਤਾ, ਉਹ ਸੰਘਰਸ਼ੀ ਯੋਧਾ ਵੀ ਹੈ ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹਨੂੰ ਦਗਾ ਕਰਨਾ, ਮੈਂ ਇਹਨੂੰ ਦਗਾ ਕਹੂੰਗਾ ਬੜਾ ਵੱਡਾ, ਜਿਹੜੀ ਐਕਸ਼ਨ ਕਮੇਟੀ ਹੈ ਇਸ ਤਰੀਕੇ ਨਾਲ ਇੱਕ ਵੱਡਾ ਧੋਖਾ ਹੈ ਜਿਹੜਾ ਕਿ ਲੋਕਤੰਤਰ ਦੇ ਲਈ, ਜਮਹੂਰੀਅਤ ਦੇ ਲਈ ਬੜਾ ਵੱਡਾ ਖਤਰਾ ਹੈ। ਜਿਹੜਾ ਜਿਸ ਢੰਗ ਨਾਲ ਪਰਿਵਾਰ ਨੇ ਕੰਮ ਕੀਤਾ ਉਹ ਨਹੀਂ ਸੀ ਕਰਨਾ ਚਾਹੀਦਾ। ਮੈਂ ਕੋਈ ਵੇਚਣ ਦਾ ਜਾਂ ਹੋਰ ਅਜਿਹਾ ਕੋਈ ਇਲਜ਼ਾਮ ਨਹੀਂ ਲਾਉਂਦਾ, ਪਰੰਤੂ ਇਹ ਕਮਜ਼ੋਰੀ ਕਰਕੇ ਹੋਇਆ ਜਾਂ ਹੋਰ ਹੋਇਆ, ਪਰ ਸਮਝੌਤਾ ਹੋਇਆ।
ਸਿਆਸੀ ਦਬਾਅ ਲੱਗਦਾ?
ਹੈਂ ਜੀ?
ਸਿਆਸੀ ਦਬਾਅ ਲੱਗਦਾ?
ਦੇਖੋ ਜੀ, ਕੁਝ ਵੀ ਹੋ ਸਕਦਾ, ਮੇਰੇ ਕੋਲੇ ਕੋਈ ਐਵੀਡੈਂਸ ਨਹੀਂ ਹੈ ਸਿੱਧਾ। ਜੇ ਮੈਂ ਸ਼ਹਾਦਤ ਦੇ ਪੱਖ ਤੇ ਕਹਾਂ, ਮੈਂ ਉਹੀ ਕਹਿ ਵੀ ਮੈਨੂੰ ਰਾਤ ਨੂੰ ਸੁਪਨਾ ਆਇਆ ਸੀ ਜਾਂ ਮੈਂ ਸੁਣੀ ਸੁਣਾਈ ਗੱਲ ਕਹਿ ਦਾਂ, ਪਰੰਤੂ ਇੱਕ ਗੱਲ ਸਪਸ਼ਟ ਹੈ ਵੀ ਸਮਝੌਤਾ ਹੋਇਆ ਤੇ ਜਿਹੜਾ ਇਹ ਸਮਝੌਤਾ ਹੋਇਆ ਇਹ ਨਾ ਪਰਿਵਾਰ ਦੇ ਹਿੱਤਾਂ 'ਚ ਸੀ, ਨਾ ਇਲਾਕੇ ਦੇ ਹਿੱਤਾਂ 'ਚ ਸੀ, ਨਾ ਲੋਕਤੰਤਰ ਦੇ ਹਿੱਤਾਂ ਵਿੱਚ ਸੀ ਤੇ ਨਾ ਹੀ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੇ ਜਿਹੜੇ ਹੈਗੇ ਆ ਉਹਨਾਂ ਦੇ ਹਿੱਤ ਵਿੱਚ ਸੀ।
ਸੁਖਵਿੰਦਰ ਕਲਕੱਤੇ ਨਾਲ ਤੁਹਾਡੀ ਸਾਂਝ ਬਹੁਤ ਸੀ। ਤੁਸੀਂ ਗੱਲਾਂ ਆਪਾਂ ਕਰ ਰਹੇ ਸੀ ਜਦੋਂ ਤੁਸੀਂ ਕਹਿੰਦੇ ਸੀ ਕਿ ਉਹਨਾਂ ਦੇ ਸਾਰੇ ਕੇਸ ਲਗਭਗ ਤੁਸੀਂ ਵੇਖਦੇ ਹੋ, ਮਤਲਬ ਕਿਹੋ ਜਿਹਾ ਇਨਸਾਨ ਸੀ ਉਹ, ਔਰ ਬਹੁਤ ਗਰੀਬ ਗੁਰਬਿਆਂ ਦੇ ਨਾਲ ਖੜਨ ਵਾਲਾ ਸੀ, ਅਗਾਂਹ ਵਧੂ ਪ੍ਰੋਗਰੈਸਿਵ ਥਿੰਕਿੰਗ ਸੀ ਉਸ ਮੁੰਡੇ ਦੀ ਔਰ ਬਹੁਤ ਵਿਕਾਸ ਕੀਤਾ ਉਹਨੇ, ਕੰਮ ਸੋਹਣਾ ਕੀਤਾ ਹੈਗਾ, ਠੀਕ ਹੈ ਨਾ? ਫਿਰ ਇਸ ਸਾਰੇ ਜਿਹੜੇ ਮਰਡਰ ਨੂੰ, ਇਸ ਸਾਰੇ ਘਟਨਾਕ੍ਰਮ ਨੂੰ ਬਹੁਤ ਸਾਰੇ ਲੋਕ ਸਿਆਸੀ ਕਤਲ ਕਹਿ ਰਹੇ ਨੇ ਵੀ ਇੱਕ ਸਿਆਸੀ ਜਿਹੜਾ ਹੈਗਾ ਉਹ ਲੋਕਾਂ ਦੇ ਅੱਖਾਂ 'ਚ ਚੁੱਭਦਾ ਸੀ, ਸਵਾਲ ਕਰਦਾ ਸੀ, ਸੱਤਾ ਨੂੰ ਰੜਕਦਾ ਸੀ। ਕਿਵੇਂ ਵੇਖਦੇ ਹੋ ਸਾਰਾ?
ਦੇਖੋ ਜੀ, ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਇੱਕ ਯੋਧਾ, ਸਮਰਪਿਤ ਤੇ ਸੰਤ ਸਿਪਾਹੀ ਸੀ ਔਰ ਜਿਸ ਨਿਰਸਵਾਰਥ ਹੋ ਕੇ ਜਿਸ ਤਰ੍ਹਾਂ ਉਹਨੇ ਲੋਕਾਂ ਦੀ ਸੇਵਾ ਕੀਤੀ ਹੈ, ਲੋਕਾਂ ਲਈ ਲੜਿਆ ਹੈ, ਲੋਕਾਂ ਲਈ ਸੰਘਰਸ਼ ਕੀਤਾ ਹੈ, ਲੋਕਾਂ ਲਈ ਯੁੱਧ ਕੀਤਾ ਹੈ, ਉਹ ਇੱਕ ਇਤਿਹਾਸਕ ਹੈ।
ਉਸ ਨੂੰ ਸਾਰਾ ਇਲਾਕਾ ਮੰਨਦਾ ਹੈ ਕਿ ਉਹ ਜਿਹੜਾ ਸੀਗਾ ਅਜਿਹਾ ਇਨਸਾਨ ਸੀ ਕਿ ਸਟੀਲ ਨੂੰ ਭਾਵੇਂ ਕੱਟਿਆ ਜਾ ਸਕਦਾ ਸੀ, ਉਸ ਨੂੰ ਕੱਟਿਆ ਨਹੀਂ ਜਾ ਸਕਦਾ ਸੀ। ਉਸ ਨੇ ਗਰੀਬਾਂ ਦੀ ਮਦਦ ਵੀ ਕੀਤੀ, ਲੋੜਵੰਦਾਂ ਦੀ ਵੀ ਕੀਤੀ, ਸੰਘਰਸ਼ ਵੀ ਕੀਤਾ ਤੇ ਪੂਰੇ ਸਮਰਪਿਤ ਭਾਵਨਾ ਦੇ ਨਾਲ ਜਿਹੜਾ ਹੈ ਇਸ ਸੰਘਰਸ਼ ਨੂੰ ਉਸ ਨੇ ਆਪਣਾ ਖੂਨ ਵੀ ਦਿੱਤਾ, ਪਸੀਨਾ ਵੀ ਦਿੱਤਾ, ਆਪਦਾ ਸਾਰੀ ਜ਼ਿੰਦਗੀ ਵੀ ਦਿੱਤੀ ਤੇ ਅਖੀਰ 'ਚ ਉਹ ਇਸੇ ਸੰਘਰਸ਼ ਕਰਕੇ ਜਿਹੜਾ ਹੈ ਉਹ ਸ਼ਹੀਦੀ ਹੋਈ ਹੈ। ਮੈਂ ਤਾਂ ਉਸ ਨੂੰ ਸ਼ਹੀਦ ਕਹੂੰਗਾ ਕਿ ਉਹਦਾ ਬੜਾ ਵੱਡਾ ਰੁਤਬਾ ਸੀ ਤੇ ਸ਼ਹੀਦ ਸੀ ਤੇ ਬੜੀ ਵੱਡੀ ਉਸ ਦੀ ਪ੍ਰਾਪਤੀ ਵੀ ਸੀ, ਸੰਘਰਸ਼ ਵੀ ਸੀ। ਇਸ ਲਈ ਅਸੀਂ ਸਾਰੇ ਇਸ ਮਹਾਨ ਸ਼ਖਸੀਅਤ ਦੇ ਜਿਹੜਾ ਇਨਸਾਫ ਲੈਣ ਦੇ ਲਈ ਇਕੱਠੇ ਹੋਏ ਸੀ।
ਬਹੁਤ ਸਾਰੇ ਲੋਕ ਤੁਹਾਡੇ ਇਸ ਸ਼ਬਦ ਨਾਲ ਸਹਿਮਤ ਹੋਣਗੇ, ਬਹੁਤ ਸਾਰੇ ਲੋਕ ਤੁਹਾਡੇ ਇਸ ਸ਼ਬਦ ਨੂੰ ਹੋਰ ਤਰੀਕੇ ਨਾਲ ਲੈਣਗੇ, ਸ਼ਹੀਦੀ ਜਿਹੜਾ ਤੁਸੀਂ ਕਿਹਾ।
ਦੇਖੋ, ਇਹ ਤਾਂ ਸਹਿਮਤ ਹੋਣਾ ਜਾਂ ਨਾ ਸਹਿਮਤ ਹੋਣਾ, ਇਹ ਤਾਂ ਇੱਕ ਲੋਕਤੰਤਰ ਦੇ ਵਿੱਚ ਜਿਹੜੀ ਹੈਗੀ ਹੈ ਸ਼ੁਰੂ ਤੋਂ ਚੱਲਿਆ ਹੈ। ਵਿਆਪਕ ਤੌਰ ਤੇ ਤਾਂ ਜਿਹੜੇ ਹੈਗੇ ਆ ਵੀ ਸਰਬ ਸਾਂਝੇ ਹੋਣਗੇ, ਉਹ ਤਾਂ ਰੱਬ ਤੇ ਵੀ ਸਹਿਮਤ ਨਹੀਂ। ਜੇ ਪਰਮਾਤਮਾ ਦੀ ਹੋਂਦ ਮੰਨੀਏ, ਮੈਂ ਤਾਂ ਇੱਕ ਬਹੁਤ ਛੋਟਾ ਜਿਹਾ ਆਦਮੀ ਹਾਂ। ਪਰਮਾਤਮਾ ਦੀ ਹੋਂਦ ਤੇ ਵੀ ਸਹਿਮਤ ਨਹੀਂ। ਉਹ ਤਾਂ ਗੁਰੂ ਨਾਨਕ ਦੇਵ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਵੀ ਸਹਿਮਤ ਨਹੀਂ, ਜਿਨ੍ਹਾਂ ਨੂੰ ਸਾਰੀ ਦੁਨੀਆ ਮੰਨਦੀ ਹੈ। ਇਹਦੇ ਲਈ ਮੈਂ ਕਹਾਂ ਵੀ ਰਾਜਦੇਵ ਸਿੰਘ ਖਾਲਸਾ ਨੂੰ ਸਾਰੇ ਮੰਨ ਲੈਣਗੇ। ਦੇਖੋ, ਇਹ ਤਾਂ ਗੱਲ ਜਿਹੜੀ ਹੈ ਮੇਰੇ ਵੱਲੋਂ ਬੇਹੂਦਾ ਹੀ ਹੈ ਜੇ ਮੈਂ ਇਹੋ ਜਿਹਾ ਕੋਈ ਦਾਅਵਾ ਕਰਦਾ ਵੀ ਮੈਂ ਜਿਹੜਾ ਹੈ ਸਰਬ ਪ੍ਰਵਾਨਿਤ ਹੈ। ਸੋ ਮੈਂ ਤਾਂ ਇਹ ਦਾਅਵਾ ਕਰਦਾ ਹੀ ਨਹੀਂ ਵੀ ਮੇਰੀ ਗੱਲ ਨਾਲ ਕੋਈ ਸਹਿਮਤ ਹੋਊਗਾ ਜਾਂ ਨਹੀਂ ਸਹਿਮਤ ਹੋਊਗਾ, ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਕਿ ਸਾਡੀ ਜਿਹੜੀ 21 ਮੈਂਬਰੀ ਕਮੇਟੀ ਸੀ, ਉਹ ਸਾਰੇ ਇਸ ਗੱਲ ਤੇ ਸਹਿਮਤ ਨੇ।
ਅੱਛਾ।
ਹਾਂ, ਉਹ ਜਿਹੜੇ 21 ਮੈਂਬਰੀ ਕਮੇਟੀ ਕੋਈ ਮਤਭੇਦ ਨਹੀਂ, ਭਾਵੇਂ ਉਹ ਕਿਸੇ ਪਾਰਟੀ ਦਾ ਹੋਵੇ, ਕਿਉਂਕਿ ਅਸੀਂ ਪਾਰਟੀ ਦੇ ਆਧਾਰ ਤੇ ਜਿਹੜੀ ਹੈ ਨਾ ਇਹ ਕਮੇਟੀ ਬਣਾਈ, ਨਾ ਇਹ ਕਿਸੇ ਰਾਜਨੀਤਿਕ ਪਾਰਟੀ ਦੇ ਆਧਾਰ ਤੇ ਜਾਂ ਉਹਦੇ ਚ ਨਹੀਂ। ਉਹ ਇਸ ਨੇ ਕਮੇਟੀ ਨੇ ਲੜਾਈ ਲੜੀ, ਇਹਨੇ ਬੜੀ ਨਿਰਪੱਖਤਾ ਨਾਲ ਤੇ ਸਮਰਪਿਤ ਭਾਵਨਾ ਨਾਲ ਲੜੀ ਤੇ ਬੇਮਿਸਾਲ ਜਿਹੜੀ ਸਾਡੀ ਏਕਤਾ ਸੀ।
ਕਹਿੰਦੇ ਕਮੇਟੀ ਸਰਕਾਰ ਨੂੰ ਝੁਕਾਉਣ ਤੇ ਜਾਂ ਪ੍ਰਸ਼ਾਸਨ ਤੋਂ ਮੰਗਾਂ ਮਨਾਉਣ ਤੇ ਬਹੁਤ ਨੇੜੇ ਪਹੁੰਚ ਗਈ ਸੀ।
ਨੇੜੇ ਨਹੀਂ ਜੀ, ਮੰਗਾਂ ਮੰਨ ਲਈਆਂ ਜੀ ਅਸੀਂ। ਜੇ ਉਸੇ ਸਮੇਂ ਪਰਿਵਾਰ ਵੱਲੋਂ ਸਮਝੌਤਾ ਨਾ ਕੀਤਾ ਜਾਂਦਾ, ਨੇੜੇ ਨਹੀਂ ਪਹੁੰਚੀ ਸੀ, ਲਗਭਗ ਮੁਕੰਮਲ ਹੋ ਗਿਆ ਸੀ। ਨੇੜੇ ਪਹੁੰਚਣਾ ਇੱਕ ਹੋਰ ਗੱਲ ਹੁੰਦੀ ਹੈ। ਉਹ ਉੱਥੇ ਮੰਨ ਗਏ ਸੀ, ਪਰੰਤੂ ਜਿਉਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਪਰਿਵਾਰ ਵਿਚਰ ਰਿਹਾ, ਪਰਿਵਾਰ ਹਿੱਲ ਰਿਹਾ, ਜਿਹੜੇ ਉਸ ਦੇ ਨਾਲ ਪਰਿਵਾਰ ਨੂੰ ਜਿਹੜੇ ਲਾਏ ਹੋਏ ਸੀ, ਉਹ ਭਾਵੇਂ ਕਿਸੇ ਮਹਿਕਮੇ ਦੇ ਸੀ ਜਾਂ ਰਾਜਨੀਤਿਕ ਸੀ, ਤੇ ਉਹ ਜਿੱਤੀ ਹੋਈ ਬਾਜੀ ਜਿਹੜੀ ਸ਼ਾਹ ਮੁਹੰਮਦ ਨੇ ਲਿਖਿਆ ਮਹਾਰਾਜਾ ਰਣਜੀਤ ਸਿੰਘ ਕਿ ਸ਼ਾਹ ਮੁਹੰਮਦ ਹਾਂ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਇੱਕ ਸਰਕਾਰ ਬਾਝੋਂ।
ਉਹ ਸਰਕਾਰ ਸਾਡੀ ਜਿਹੜੀ ਸੀ ਉਹ ਪਰਿਵਾਰ ਸੀ।
ਉਹਦੇ ਬਾਅਦੋਂ ਜਦੋਂ ਉਹਨਾਂ ਨੇ ਸਾਡੇ ਤੋਂ ਹਮਾਇਤ ਜਿਹੜੀ ਹੈ ਉਹ ਵਾਪਸ ਲੈ ਲਈ, ਪ੍ਰਸ਼ਾਸਨ ਨਾਲ ਜਿਹੜਾ ਸਮਝੌਤਾ ਕਰ ਲਿਆ, ਇੱਕ ਜਿੱਤੀ ਹੋਈ ਬਾਜੀ ਜਿਹੜੀ ਲੋਟ ਜਿੱਤੇ ਸੀ। ਇਹ ਨਹੀਂ ਮੈਂ ਕਹਿ ਸਕਦਾ ਵੀ ਮੈਂ ਜਿੱਤਿਆ ਸੀ ਜਾਂ ਅਸੀਂ 21 ਮੈਂਬਰ ਜਿੱਤੇ ਸੀ, ਪਰੰਤੂ ਉਹ ਜਿਹੜੇ ਸੀ ਜੇ ਉਹ ਲੋਟ ਜਿੱਤੇ ਸੀ, ਇੱਕ ਲੋਟ ਸੰਘਰਸ਼ ਜਿੱਤਿਆ ਸੀ, ਉਸ ਨੂੰ ਮਿੱਟੀ ਵਿੱਚ ਮਿਲਾਤਾ ਪਰਿਵਾਰ ਨੇ।
ਬਾਅਦ ਚ ਰਾਬਤਾ ਨਹੀਂ ਹੋਇਆ ਪਰਿਵਾਰ ਨਾਲ? ਇਹ ਕੱਲ੍ਹ ਦੀ ਗੱਲ ਆ, ਬਾਅਦ ਚ ਪਰਿਵਾਰ ਨਾਲ
ਜਦੋਂ ਮੈਂ ਬੋਲ ਰਿਹਾ ਸੀ ਉਹ ਕੋਲ ਹੀ ਖੜੇ ਸੀ, ਰਾਬਤਾ ਕਾਹਦਾ ਕਰਨਾ ਸੀ? ਉਹਨਾਂ ਦੀ ਹਾਜ਼ਰੀ 'ਚ ਮੈਂ ਬੋਲਿਆ। ਹਾਂ, ਉਹਨਾਂ ਦੀ ਹਾਜ਼ਰੀ 'ਚ ਕੋਲੇ ਖੜੇ ਸੀ ਜੀ। ਇਹ ਕੋਈ ਲੁੱਕ ਛਿਪ ਕੇ ਤਾਂ ਹੋਇਆ ਨਹੀਂ ਵੀ ਅੱਡ ਪ੍ਰੈਸ ਨੂੰ ਬਿਆਨ ਦਿੱਤਾ। ਮੈਂ ਜਨਤਾ ਦੇ ਸਾਹਮਣੇ ਬੋਲਿਆ। ਜਦੋਂ ਮੇਰਾ ਭਾਸ਼ਣ ਖਤਮ ਹੋਇਆ, ਨਾਲ ਦੀ ਨਾਲ ਸਾਰੀ ਜਨਤਾ ਉੱਠ ਕੇ ਖੜੀ ਹੋ ਗਈ। ਮੈਂ ਤਾਂ ਨਹੀਂ ਐਲਾਨ ਕਰਿਆ ਸੀ ਵੀ ਧਰਨਾ ਸਮਾਪਤ ਹੋ ਜੂ, ਉਹ ਆਪ ਹੀ ਸਮਾਪਤ ਹੋ ਗਿਆ। ਜਦੋਂ ਕਿਹਾ ਵੀ ਗੱਲ ਖਤਮ ਹੋ ਗਈ, ਪਹਿਲਾਂ ਰੌਲਾ ਪੈ ਰਿਹਾ ਸੀ ਵੀ ਪਰਿਵਾਰ ਜਿਹੜਾ ਹੈ ਉਹਦੇ ਨਾਲ ਇਹਦਾ ਪ੍ਰਸ਼ਾਸਨ ਨਾਲ ਰਲ ਗਿਆ, ਸਮਝੌਤਾ ਕਰ ਲਿਆ, ਪਰ ਉਹ ਕਹਿੰਦੇ ਵੀ ਅਸੀਂ ਕਿਸੇ ਦੇ ਮੂੰਹ ਤੋਂ ਸੁਣੀਏ। ਪਰ ਜਿਹੜੀ ਐਕਸ਼ਨ ਕਮੇਟੀ ਹੈ, ਉਹਦਾ ਹਰੇਕ ਮੈਂਬਰ ਬੜੀ ਇਮਾਨਦਾਰੀ ਨਾਲ ਤੇ ਸਮਰਪਿਤਤਾ ਦੇ ਨਾਲ ਉਸਨੇ ਆਪਦੀ ਭੂਮਿਕਾ ਨਿਭਾਈ ਹੈ। ਤੇ ਮੈਨੂੰ ਇਸ ਗੱਲ ਤੇ ਬੜਾ ਮਾਣ ਹੈ ਵੀ ਸਾਰੀ ਜਿਹੜੀ ਐਕਸ਼ਨ ਕਮੇਟੀ ਉਹ ਇਕੱਠੀ ਸੀ। ਐਕਸ਼ਨ ਕਮੇਟੀ 'ਚੋਂ ਕੋਈ ਨੁਕਤਾਚੀਨੀ ਨਹੀਂ ਸੀ, ਕੋਈ ਆਲੋਚਨਾ ਨਹੀਂ ਸੀ, ਸਾਰੇ ਇੱਕੋ ਮੱਤ ਦੇ ਸੀ। ਇਹ ਬੜੀ ਵੱਡੀ ਜਿਹੜੀ ਪ੍ਰਾਪਤੀ ਹੈ, ਇਹ ਪ੍ਰਾਪਤੀ ਅਸੀਂ ਬੜੀ ਵੱਡੀ ਕਰ ਲਈ। ਅਸੀਂ ਜਿਹੜੀ ਉਹ ਐਕਸ਼ਨ ਕਮੇਟੀ ਹੈ ਉਹਨੂੰ ਲੋਟ ਢੋਲ ਐਕਸ਼ਨ ਕਮੇਟੀ 'ਚ ਬਦਲਤਾ। ਉਹ ਬੇਸ਼ੱਕ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਕਤਲਕਾਂਡ ਦੀ ਕਮੇਟੀ ਨਹੀਂ ਰਹੀ, ਪਰੰਤੂ ਉਹ ਕੋਈ ਵੀ ਸੰਘਰਸ਼ ਹੋਊਗਾ ਇਲਾਕੇ ਦੇ ਵਿੱਚ, ਉਹ ਬਿਲਕੁਲ ਕਾਇਮ ਹੈ।
ਮਤਲਬ ਜਿਹੜੀ ਕਮੇਟੀ ਸੁਖਵਿੰਦਰ ਸਿੰਘ ਕਲਕੱਤਾ ਨੂੰ ਇਨਸਾਫ ਦਿਵਾਉਣ ਵਾਸਤੇ ਬਣਾਈ ਸੀ 21 ਮੈਂਬਰੀ, ਉਹ ਹੁਣ ਪਰਮਾਨੈਂਟਲੀ ਐਕਟਿਵ ਹੋ ਗਈ ਆ। ਇਨ ਫਿਊਚਰ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਨਾਲ ਧੱਕਾ ਹੋਊ ਜਾਂ ਕੋਈ ਹੋਰ ਮਸਲੇ ਹੋਣਗੇ, ਉਹ ਕਮੇਟੀ ਐਜ਼ it is ਉਹਨਾਂ ਤੇ ਸੰਘਰਸ਼ ਕਰੂ।
ਉਹਨਾਂ ਤੇ ਸੰਘਰਸ਼ ਕਰੂ। ਤੇ ਕਮੇਟੀ ਦੀ ਜਿਹੜੀ ਏਕਤਾ ਉਹ ਬੜੀ ਵੱਡੀ ਹੈ ਤੇ ਕਮੇਟੀ ਬਿਲਕੁਲ ਕਿਸੇ ਰਾਜਨੀਤਿਕ ਪਾਰਟੀ ਦੀ ਹਮਾਇਤ ਨਹੀਂ ਕਰੂਗੀ, ਕਿਸੇ ਰਾਜਨੀਤੀ ਦਾ ਜਿਹੜਾ ਹੈਗਾ ਉਹ ਨਹੀਂ ਬੁਲਾਰੇ ਨਹੀਂ ਬਣਨਗੇ। ਉਹ ਕਮੇਟੀ ਦੀ ਕੋਈ ਰਾਜਨੀਤਿਕ ਕਿਸੇ ਪਾਰਟੀ 'ਚ ਹੋਵੇ, ਉਹਨੂੰ ਆਜ਼ਾਦੀ ਹੈ।
ਪੁਰਾਣੇ ਮਸਲਿਆਂ ਦੇ ਵਿੱਚ ਆਪਾਂ ਦੇਖਿਆ ਬਹੁਤ ਸਾਰੇ ਲੋਕ ਕਮੇਟੀਆਂ ਤੇ ਉਂਗਲ ਉਠਾਉਂਦੇ ਹੁੰਦੇ ਆ, ਸਵਾਲ ਖੜੇ ਕਰਦੇ ਹੁੰਦੇ ਆ ਵੀ ਇਹੋ ਜਿਹੇ ਮਸਲਿਆਂ ਦੇ ਵਿੱਚ ਕਮੇਟੀਆਂ ਵਿਕ ਜਾਂਦੀਆਂ, ਕਮੇਟੀਆਂ ਆਪਣੇ ਇਮਾਨ ਤੇ ਖਰੀਆਂ ਨਹੀਂ ਉਤਰਦੀਆਂ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਬਜਾਏ ਉਹ ਪ੍ਰਸ਼ਾਸਨ ਵੱਲ ਜਾਂ ਸਰਕਾਰ ਵੱਲ ਝੁਕ ਜਾਂਦੀਆਂ ਹੁੰਦੀਆਂ, ਪਰ ਇੱਥੇ ਉਲਟ ਹੋਇਆ।
ਹਾਂ, ਇੱਥੇ ਬਿਲਕੁਲ ਉਹ ਤਾਂ ਕਮੇਟੀ ਤਾਂ
ਕੀ ਕਮੇਟੀ ਤੇ ਯਕੀਨ ਨਹੀਂ ਰਿਹਾ ਫਿਰ ਪਰਿਵਾਰ ਨੂੰ?
ਨਹੀਂ ਜੀ, ਪਰਿਵਾਰ ਨੂੰ ਤਾਂ ਜਿਹੜਾ ਹੁੰਦਾ, ਪਰਿਵਾਰ ਨੇ ਯਕੀਨ ਲੋਕਾਂ ਦਾ ਹਾਸਲ ਕਰਨਾ ਹੁੰਦਾ। ਪਰਿਵਾਰ ਦਾ ਯਕੀਨ ਨਹੀਂ, ਲੋਕਾਂ ਨੂੰ ਤਾਂ ਕਮੇਟੀ ਤੇ ਯਕੀਨ ਸੀ, ਪਰ ਪਰਿਵਾਰ ਤੋਂ ਬਿਨਾਂ ਇਹ ਸੰਘਰਸ਼ ਨਹੀਂ ਲੜਿਆ ਜਾ ਸਕਦਾ ਸੀ। ਜੇ ਉਹ ਸੰਸਕਾਰ ਕਰਦੇ ਸੀ, ਲਾਸ਼ ਨਹੀਂ ਰੱਖਦੇ ਸੀ, ਉੱਤੇ ਦਸਤਖਤ ਉਹਨਾਂ ਦੇ ਹੋਣੇ ਸੀ, ਉਹ ਕਮੇਟੀ ਦੇ ਦਸਤਖਤ ਨਹੀਂ ਹੋਣੇ ਸੀ। ਜਿਹੜਾ ਬਿਆਨ ਲਿਖਿਆ ਜਾਣਾ ਸੀ, ਉੱਥੇ ਉਹਨਾਂ ਦੇ ਦਸਤਖਤ ਹੋਣੇ ਸੀ। ਜਿਹੜਾ ਕੇਸ ਚੱਲਣਾ ਸੀ, ਉੱਥੇ ਉਹਨਾਂ ਦੇ ਦਸਤਖਤ ਹੋਣੇ ਸੀ, ਉਹ ਸਾਡੇ ਦਸਤਖਤ ਨਹੀਂ ਹੋਣੇ ਸੀ। ਜੇ ਸਾਡੇ ਦਸਤਖਤਾਂ ਤੇ ਚੱਲਦਾ ਹੁੰਦਾ, ਫਿਰ ਅਸੀਂ ਪਰਿਵਾਰ ਦੇ 100 ਵਾਰੀ ਕਿਹਾ ਹੁੰਦਾ, ਅਸੀਂ ਫਿਰ ਵੀ ਨਹੀਂ, ਫਿਰ ਵੀ ਸ਼ੁਰੂ ਰੱਖਦੇ।
ਸੋ ਪਰਿਵਾਰ ਨੂੰ ਸਾਡੇ ਤੇ ਭਰੋਸਾ ਨਹੀਂ ਰਿਹਾ, ਜਾਂ ਤਾਂ ਉਹ ਜਿਹੜਾ ਹੈਗਾ ਪਰਿਵਾਰ ਨੂੰ ਦਰਅਸਲ ਜਿਹੜਾ ਹੈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਸ਼ਹਾਦਤ ਤੇ ਹੀ ਭਰੋਸਾ ਨਹੀਂ ਰਿਹਾ। ਜੇ ਪਰਿਵਾਰ ਨੂੰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦੀ ਸ਼ਹਾਦਤ ਤੇ ਭਰੋਸਾ ਹੁੰਦਾ ਤਾਂ ਸਾਡੇ ਤੇ ਭਰੋਸਾ ਆਪ ਹੀ ਕਾਇਮ ਰਹਿਣਾ ਸੀ। ਜਦੋਂ ਮੁੱਢਲੇ ਤੇ ਬੁਨਿਆਦੀ ਜਿਹੜਾ ਸੀਗਾ, ਜਿਹਦੇ ਥੱਲੇ ਸਾਰੀ ਇਹ ਇਮਾਰਤ ਖੜੀ ਹੈ, ਉਹ ਥੰਮਲਿਆਂ ਨੂੰ ਨਹੀਂ ਉਸ ਨਾਲ ਵਿਸ਼ਵਾਸ ਰਿਹਾ ਤੇ ਪਰਿਵਾਰ ਦੇ ਵਿਸ਼ਵਾਸ ਮਹੱਤਤਾ ਕੀ ਰੱਖਦਾ ਵੀ ਪਰਿਵਾਰ ਨੂੰ ਵਿਸ਼ਵਾਸ ਨਹੀਂ ਰਿਹਾ ਜਾਂ ਹੋਰ ਨਹੀਂ ਰਿਹਾ, ਲੋਕਾਂ ਨੂੰ ਪਰਿਵਾਰ ਤੇ ਵਿਸ਼ਵਾਸ ਨਹੀਂ ਰਿਹਾ। ਉਹ ਤਾਂ ਗੱਲ ਸਿੱਧੀ ਹੈ। ਤੇ ਪਰਿਵਾਰ ਨੂੰ ਸਾਡੇ ਤੇ ਵਿਸ਼ਵਾਸ ਨਹੀਂ ਰਿਹਾ, ਇਹ ਤਾਂ ਮਸਲਾ ਹੀ ਨਹੀਂ। ਉਹ ਤਾਂ ਕਹਿੰਦੇ ਅਸੀਂ ਲੜਨਾ ਹੀ ਨਹੀਂ।
ਅੱਛਾ ਜੀ।
ਅਸੀਂ ਸੰਘਰਸ਼ ਹੀ ਨਹੀਂ ਕਰਨਾ, ਧਰਨਾ ਹੀ ਖਤਮ ਕਰਨਾ, ਅਸੀਂ ਜਿਹੜਾ ਹੈਗਾ ਉਹ ਸੰਸਕਾਰ ਕਰਕੇ ਹੋਇਆ ਬਸ ਭੋਗ ਪਾਉਣਾ।
ਇੱਕ ਹੋਰ ਇਸ ਸਾਰੇ ਸਿਨੈਰੀਓ ਦੇ ਵਿੱਚ ਦੇਖਣ ਨੂੰ ਮਿਲਿਆ, ਇੱਕ ਇੰਨੇ ਨੌਜਵਾਨ ਦਾ ਕਤਲ ਹੋਇਆ, ਉਸ ਤੋਂ ਬਾਅਦ ਇੰਨੇ ਦਿਨ ਸੰਘਰਸ਼ ਚੱਲਿਆ, ਸੱਤਾ ਧਿਰ ਦਾ ਕੋਈ ਵੀ MLA, MP ਮੀਤ ਹੇਅਰ ਨੇ ਇੱਥੋਂ ਹੋਰ ਵੀ ਉਹ ਇੱਥੇ ਦੁੱਖ ਵੰਡਾਉਣ ਜਾਂ ਹਾਅ ਦਾ ਨਾਅਰਾ ਮਾਰਨ ਵੀ ਨਹੀਂ ਆਏ ਪਰਿਵਾਰ ਨਾਲ। ਤੁਸੀਂ ਦੇਖੇ ਹੋਣ ਤਾਂ ਦੱਸ ਦਿਓ ਮੇਰੀ ਜਾਣਕਾਰੀ।
ਬਿਲਕੁਲ ਜੀ, ਉਹ ਤਾਂ ਫਿਰ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਹੈਗਾ ਉਹ ਸਬੂਤ ਹੈ, ਇੱਕ ਬੜਾ ਵੱਡਾ ਜਿਹੜਾ ਹੈ ਐਵੀਡੈਂਸ ਹੈ। ਆਪਣੇ ਆਪ ਦੇ ਵਿੱਚ ਉਹ ਹਕੀਕਤ ਨੂੰ ਜ਼ਾਹਰ ਕਰਦਾ ਤੇ ਸਾਰਿਆਂ ਦੇ ਸਾਹਮਣੇ ਜਿਹੜਾ ਹੈ ਉਹ ਸਾਫ਼ ਹੋ ਗਿਆ।
ਕਹਿੰਦੇ ਅਸੀਂ ਪਿੰਡ ਵਾਲਿਆਂ ਨਾਲ ਗੱਲ ਕਰ ਰਹੇ ਸੀ ਜਦੋਂ ਇੱਕ ਵਾਰ ਉੱਥੇ ਆਏ ਸੀ ਕਵਰੇਜ ਕਰਨ, ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਨੂੰ ਇੱਕ ਵਾਰ ਜਦੋਂ ਇੱਥੋਂ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਜੀ ਹੋਇਆ ਕਰਦੇ ਸੀ, ਉਸ ਵਕਤ ਉਹ ਸਰਪੰਚ ਹੁੰਦੇ ਸੀ ਪਿੰਡ ਦੇ, ਤੇ ਉਹਨਾਂ ਨੇ ਪੰਚਾਇਤ ਘਰ ਬਣਾਇਆ ਸੀ। ਉਸੇ ਪੰਚਾਇਤ ਘਰ ਦੇ ਵਿੱਚ ਖੜ੍ਹ ਕੇ ਉਸ ਵੇਲੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ ਭਗਵੰਤ ਮਾਨ ਜੀ ਨੇ ਥਾਪੀ ਦਿੱਤੀ ਸੀ ਕਿ ਨੌਜਵਾਨ ਸਰਪੰਚ ਹੋਣ ਤਾਂ ਇਹੋ ਜਿਹੇ ਹੋਣ।
ਬਿਲਕੁਲ ਸਹੀ ਹੈ ਜੀ, ਇਹ ਬਿਲਕੁਲ 100% ਜਿਹੜੀ ਹੈ ਸਹੀ ਹੈ, ਬਿਲਕੁਲ ਸਹੀ। ਉਹ ਤਾਂ ਬਹੁਤ ਜ਼ਬਰਦਸਤ ਯੋਧਾ ਸੀ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਤਾਂ ਜੀ।
ਪਰ ਜਦੋਂ ਕਲਕੱਤਾ ਦਾ ਕਤਲ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ ਤੋਂ ਇੱਕ ਅਫਸੋਸਜਨਕ ਟਵੀਟ ਵੀ ਨਹੀਂ ਹੁੰਦਾ।
ਹਾਂ ਬਿਲਕੁਲ ਨਹੀਂ, ਕੋਈ ਗੱਲ ਵੀ ਨਹੀਂ ਕਰੀ ਉਹਨਾਂ ਨੇ ਬਈ ਕੋਈ ਇਹ ਗੱਲ, ਉਹ ਤਾਂ ਬੋਲਣਾ ਹੀ ਯੋਗ ਨਹੀਂ ਸਮਝਿਆ। ਤਾਂ ਸਪਸ਼ਟ ਹੈ ਜੀ।
ਅੱਛਾ, ਜਿਵੇਂ ਹੁਣ ਕਮੇਟੀ ਆ, ਪਰਿਵਾਰ ਨੇ ਸੰਸਕਾਰ ਕਰਤਾ, ਹੁਣ ਚਲੋ ਮਸਲਾ ਇਹ ਜਿਹੜਾ ਠੰਡੇ ਬਸਤੇ ਪੈ ਜਾਣਾ, ਪਰ ਜਿਹੜੀ ਕਮੇਟੀ ਬਣੀ ਸੀ, ਕਮੇਟੀ ਦੇ ਵਿੱਚ ਤੁਸੀਂ ਵੀ ਬਹੁਤ ਵਾਰ ਉੱਥੇ ਸਟੇਜਾਂ ਤੇ ਬੋਲਿਆ, ਹੋਰ ਬਹੁਤ ਸਾਰੇ ਬੁਲਾਰੇ ਬਹੁਤ ਉਹਨਾਂ ਨੇ ਤੱਤੇ ਸ਼ਬਦ ਬੋਲੇ ਨੇ, ਬਹੁਤ ਉਹਨਾਂ ਨੇ ਕੁਝ ਇੱਥੋਂ ਦੇ ਵਿਧਾਇਕ ਬਾਰੇ ਬੋਲੇ, ਬਹੁਤ ਸੱਤਾ ਧਿਰ ਬਾਰੇ ਬੋਲੇ। ਭਵਿੱਖ ਦੇ ਵਿੱਚ ਉਹਨਾਂ ਨਾਲ ਵੀ ਜਿਹੜਾ ਹੈਗਾ ਕਿਸੇ ਤਰ੍ਹਾਂ ਦਾ ਜ਼ੋਰ ਅਜਮਾਈ ਹੋ ਸਕਦਾ ਹੈਗਾ ਸੱਤਾ ਧਿਰ ਵੱਲੋਂ?
ਦੇਖੋ ਜੀ, ਇਹ ਤਾਂ ਇਹ ਤਾਂ ਸੱਤਾ ਧਿਰ ਨੂੰ ਪਤਾ ਹੋਊਗਾ ਵੀ ਜ਼ੋਰ ਅਜਮਾਈ ਕਰਨਾ ਚਾਹੁੰਦੇ ਆ ਜਾਂ ਉਹ ਕੋਈ ਇਹੋ ਜਿਹਾ ਜਿਹੜੇ ਗੈਰ ਕਾਨੂੰਨੀ ਗੱਲ ਕਰਨਾ ਚਾਹੁੰਦੇ ਆ, ਕਿਸੇ ਗੈਰ ਕਾਨੂੰਨੀ ਗੱਲ ਨੂੰ ਕਰਨਗੇ।
ਨਤੀਜੇ ਦੇਖਣੇ ਪੈ ਸਕਦੇ ਆ।
ਪਰੰਤੂ ਅਸੀਂ 21 ਦੇ 21 ਮੈਂਬਰਾਂ ਨੇ ਸਹੁੰ ਖਾ ਲਈ ਸੀ ਇਸ ਤੋਂ ਪਹਿਲਾਂ ਬਈ ਜਿਹੜੇ ਹੈ ਸਾਨੂੰ ਕੋਈ ਸਾਡੇ ਤੇ ਮੁਸੀਬਤ ਆਵੇ ਅਸੀਂ ਝੱਲਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਜਿਹੜਾ ਦੋ ਨੁਕਾਤੀ ਪ੍ਰੋਗਰਾਮ ਜਿਹੜਾ ਮੈਂ ਬੋਲਿਆ ਸੀ, ਮੈਨੂੰ ਅਧਿਕਾਰ ਦਿੱਤਾ ਸੀ ਇਹ ਆਪਣਾ ਐਕਸ਼ਨ ਕਮੇਟੀ ਨੇ ਵੀ ਤੁਸੀਂ ਸਟੇਜ ਤੇ ਬੋਲੋ ਤੇ ਦੋਹੇ ਹੱਥ ਖੜੇ ਕਰਾ ਕੇ ਇਹਦੀ ਪ੍ਰਵਾਨਗੀ ਲਓ, ਜਿਹਦੇ ਚ ਪਹਿਲਾ ਸੀਗਾ ਕਿ ਲਾਭ ਸਿੰਘ ਉਦੋਕੇ ਦਾ ਨਾਂ ਸ਼ਾਮਲ ਕਰਨਾ ਦੋਸ਼ੀਆਂ ਦੀ ਸੂਚੀ 'ਚ। ਦੂਜਾ ਜਿਹੜਾ ਉਸਨੇ ਆਪਦੇ ਕੋਲੋਂ ਪੇਮੈਂਟ ਕੀਤੀ ਸੀ ਪੰਚਾਇਤ ਘਰ ਦੀ ਉਸਾਰੀ ਲਈ ਜਾਂ ਹੋਰ ਵਿਕਾਸ ਦੇ ਕੰਮਾਂ ਲਈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਨੇ, ਉਹਦੀ ਮਤਲਬ ਜਿਹੜੀ ਹੈ ਪੇਮੈਂਟ ਕਰਾਉਣ ਲਈ। ਇਹ ਦੋ ਹੈ। ਮੁੱਖ ਮੰਗ ਸਾਡੀ ਜਿਹੜੀ ਹੈ ਸੀ ਉਹ ਲਾਭ ਸਿੰਘ ਉਦੋਕੇ ਦਾ ਜਿਹੜਾ ਸੀਗਾ ਦੋਸ਼ੀਆਂ ਦੀ ਸੂਚੀ ਵਿੱਚ ਨਾਂ ਸ਼ਾਮਲ ਕਰਨਾ ਸੀ। ਉਹ ਕਹਿੰਦੇ ਸੀ ਵੀ ਜਿਹੜੀ ਦੂਜੀ ਗੱਲ ਹੈ ਉਹ ਤਾਂ ਬਾਅਦ ਵਿੱਚ ਕਰੀ ਜਾਊ, ਜਿਹੜੀ ਆ ਪਹਿਲੀ ਗੱਲ ਹੈ ਵੀ ਲਾਭ ਸਿੰਘ ਉਦੋਕੇ ਦਾ ਨਾਂ ਸ਼ਾਮਲ ਹੋਵੇ, ਇਹ ਜਿਹੜੀ ਹੈ ਮੁੱਖ ਮੰਗ ਹੈ। ਤੇ ਉੱਥੇ ਅਸੀਂ ਹਰ ਮੁਸੀਬਤ ਜਿਹੜੀ ਹੈ ਉਹਦਾ ਜਿਹੜਾ ਅਸੀਂ ਸਹੁੰ ਖਾਧੀ ਸੀ ਤੇ ਹੁਣ ਵੀ ਉਹ 21 ਮੈਂਬਰ ਉਸ ਸਹੁੰ ਤੇ ਕਾਇਮ ਨੇ।
ਪੇਮੈਂਟ ਦੇਣ ਲਈ ਸਰਕਾਰ ਮੰਨ ਗਈ?
ਹਾਂਜੀ।
ਜਿਹੜੀ ਪੇਮੈਂਟ ਉਹਨਾਂ ਨੇ ਆਪਦੇ ਕੋਲੋਂ ਲਈ ਸੀ?
ਪੇਮੈਂਟ ਤਾਂ ਉਹ ਜਿਹੜੀ ਸੀ ਉਹ ਕਹਿੰਦੇ ਸੀ 7.5 ਹੈ ਜੀ, ਉਹ ਪੇਮੈਂਟ ਤਾਂ ਉਹ ਇਹ ਗੱਲ ਕਹਿ ਰਹੇ ਸੀ ਇਸ ਤੌਰ ਤੇ ਵੀ ਜਿਹੜੀ ਪੇਮੈਂਟ ਹੋਣੀ ਹੈ ਉਹ ਤਾਂ ਫਰਮਾਂ ਨੂੰ ਹੋਣੀ ਹੈ। ਉਹ ਕਹਿੰਦੇ ਸੀ ਬਈ ਸੁਖਵਿੰਦਰ ਸਿੰਘ ਕਲਕੱਤਾ ਨੇ ਆਪਦੀ ਜੇਬ ਚੋਂ ਪਹਿਲਾਂ ਹੀ ਪੇਮੈਂਟ ਕਰਤੀ। ਉਹ ਕਹਿੰਦੇ ਵੀ ਪੇਮੈਂਟ ਨਾ ਬੀਬੀ ਮਲਕੀਤ ਕੌਰ ਨੂੰ ਹੋ ਸਕਦੀ ਹੈ, ਨਾ ਪੇਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੂੰ ਹੋ ਸਕਦੀ ਹੈ, ਨਾ ਕਿਸੇ ਹੋਰ ਰਿਸ਼ਤੇਦਾਰ ਨੂੰ ਹੋ ਸਕਦੀ ਹੈ। ਅਜੇ ਤੁਸੀਂ ਫਰਮਾਂ ਨੂੰ ਅਸੀਂ ਪੇਮੈਂਟ ਕਰਾਂਗੇ, ਜੇ ਕਰਤੀ ਤਾਂ ਫਿਰ ਤੁਸੀਂ ਉਹਨਾਂ ਤੋਂ ਲੈ ਲਿਓ ਪੈਸੇ।
ਜੀ।
ਉਹ ਤਾਂ ਕੋਈ ਉਹ ਪੇਮੈਂਟ ਕਿੱਥੋਂ ਹੋਣੀ ਸੀ? ਕੋਈ ਪੇਮੈਂਟ ਨਹੀਂ ਹੋਈ।
ਇਹ ਵੀ ਗੋਲ ਗੱਲ ਹੋ ਗਈ।
ਨਹੀਂ ਜੀ, ਗੋਲ ਗੱਲ ਤਾਂ ਐ ਹੋ ਗਈ ਵੀ ਉਹ ਤਾਂ ਇੱਥੇ ਜਿਹੜੀ ਲਾਭ ਸਿੰਘ ਉਦੋਕੇ ਦੇ ਸ਼ਾਮਲ ਹੋਣ ਤੇ ਗੱਲ ਖਤਮ ਹੋ ਗਈ। ਇਹਦਾ ਤਾਂ ਕੋਈ ਇਹ ਅਖੀਰਲੇ ਪਾਸੇ ਪਹੁੰਚੇ ਨਹੀਂ। ਹਾਂ, ਇਸ ਤਾਂ ਜਦੋਂ ਟੁੱਟ ਗਿਆ ਤਾਂ ਉੱਥੇ ਹੀ ਹੋ ਗਿਆ। ਤੇ ਜੇ ਧਰਨਾ ਇੱਕ ਦਿਨ ਵੀ ਚੱਲ ਜਾਂਦਾ ਤੇ ਦੂਜੇ ਦਿਨ ਐਲਾਨ ਕਰ ਦੇਣਾ ਸੀ ਪ੍ਰਸ਼ਾਸਨ ਨੇ ਆ ਕੇ ਉੱਥੇ ਮੋਰਚੇ ਵਿੱਚ ਵੀ ਅਸੀਂ ਮੰਗਾਂ ਮੰਨ ਲਈਆਂ, ਉਹਦਾ ਸਪਲੀਮੈਂਟਰੀ ਬਿਆਨ ਵੀ ਲਿਖ ਲੈਣਾ ਸੀ, ਸਾਰਾ ਕੁਝ ਲਿਖ ਲੈਣਾ ਸੀਗਾ। ਇਹ ਤਾਂ ਉਸੇ ਦਿਨ ਜਿਹੜਾ ਚੱਕਣ ਵਾਲਾ ਗੱਲ ਹੋਇਆ ਵੀ ਹੁਣੇ ਖਤਮ ਕਰੋ ਇਹ ਜਿਹੜਾ ਹੈ।
ਪਰਿਵਾਰ ਨਾਲ ਹੁਣ ਤੁਸੀਂ ਬਾਅਦ ਦੇ ਵਿੱਚ ਕੋਈ ਰਾਬਤਾ ਕਰੋਗੇ?
ਨਹੀਂ ਜੀ ਨਹੀਂ, ਰਾਬਤੇ ਦਾ ਕੋਈ ਪ੍ਰਸ਼ਨ ਹੀ ਨਹੀਂ ਪੈਦਾ ਹੁੰਦਾ। ਰਾਬਤਾ ਤਾਂ ਜਿਹੜਾ ਹੁੰਦਾ ਜੇ ਉਹਨਾਂ ਨੇ ਉਸ ਸਮੇਂ ਵੀ ਜਿਹੜਾ ਰਾਬਤਾ ਸੀ, ਮੈਂ ਅਫਸੋਸ ਕਰਨ ਗਿਆ, ਅਫਸੋਸ ਕਰਿਆ ਤੇ ਮੈਨੂੰ ਕਮੇਟੀ 'ਚ ਉਹ ਪਾਤਾ ਤੇ ਉੱਥੋਂ ਇਹ ਕਮੇਟੀ ਸ਼ੁਰੂ ਹੋ ਗਈ। ਮੈਂ ਪਰਿਵਾਰ ਲਈ ਕਿਸ ਗੱਲ ਲਈ ਜਿਹੜੀ ਹੈ ਕੋਈ ਘੋਲ ਲਈ ਤਾਂ ਮੈਂ ਰਾਬਤਾ ਕਰਨਾ ਹੀ ਨਹੀਂ। ਤੇ ਬਾਕੀ ਇੱਕ ਬੰਦੇ ਦੇ ਤੌਰ ਤੇ ਤਾਂ ਕੋਈ ਆ ਕੇ ਮਿਲੇ, ਕੋਈ ਆਵੇ ਮੇਰੇ ਕੋਲੇ ਆਵੇ, ਮੈਂ ਉੱਥੇ ਜਾਵਾਂ, ਉਹ ਇੱਕ ਇਨਸਾਨ ਦੇ ਤੌਰ ਤੇ ਤਾਂ ਮੇਰਾ ਖਿਆਲ ਹੈ ਵੀ ਦੁਨੀਆ 'ਚ ਕਿਸੇ ਨਾਲ ਵੀ ਰਾਬਤਾ ਨਹੀਂ ਤੋੜਨਾ ਚਾਹੀਦਾ।
ਬਿਲਕੁਲ।
ਭਾਵੇਂ ਉਹ ਵਿਰੋਧੀ ਪਾਰਟੀ ਦਾ ਹੋਵੇ, ਭਾਵੇਂ ਕੋਈ ਵੀ ਹੋਵੇ, ਕੋਈ ਇਹੀ ਜਿਹੀ ਦੁਸ਼ਮਣੀ ਤਾਂ ਹੁੰਦੀ ਨਹੀਂ।
ਬਿਲਕੁਲ।
ਬਈ ਆਪਾਂ ਕਹੀਏ ਵੀ ਮੈਂ ਰਾਬਤਾ ਹੀ ਨਹੀਂ ਕਰਦਾ ਉਹਨਾਂ ਨਾਲ ਜਾਂ ਹੋਰ ਨਹੀਂ ਕਰਦਾ, ਇਸ ਮਕਸਦ ਨਾਲ ਬਈ ਇਸ ਮਕਸਦ ਲਈ ਮੈਂ ਰਾਬਤਾ ਕਰੂੰਗਾ, ਉਹ ਤਾਂ ਪ੍ਰਸ਼ਨ ਪੈਦਾ ਨਹੀਂ ਹੁੰਦਾ। ਕਿਉਂਕਿ ਉਹ ਤਾਂ ਕਮੇਟੀ ਦੇ ਇਹ ਫੈਸਲਾ ਜਿਹੜਾ ਅਖੀਰ 'ਚ ਹੋਇਆ ਉਹ ਕਮੇਟੀ ਦਾ ਹੋਇਆ।
ਜੀ, ਖਾਲਸਾ ਜੀ, ਬਹੁਤ ਅਹਿਮ ਸਵਾਲਾਂ ਤੇ ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।